ਪਿਆਰੀ ਸਾਧ ਸੰਗਤ, ਸਿਆਣੇ ਕਹਿੰਦੇ ਉਹ ਧਰਤੀ ਪੂਜਣ ਯੋਗ ਹੋ ਜਾਂਦੀ ਜਿੱਥੇ ਪੀਰਾਂ ਫਕੀਰਾਂ ਸਾਧੂਆਂ ਨੇ ਤਪ ਕੀਤਾ ਹੋਵੇ। ਔਰ ਅੱਜ ਅਸੀਂ ਉਸ ਹੀ ਧਰਤੀ ਦੇ ਉੱਪਰ ਖੜੇ ਹਾਂ, ਸਰਸਾ ਜ਼ਿਲ੍ਹਾ ਦਾ ਪਿੰਡ ਅੰਮ੍ਰਿਤਸਰ ਕਲਾਂ, ਜਿੱਥੇ ਔਰ ਇਸ ਵਾਰ ਜਿਹੜਾ 61ਵਾਂ ਸੰਤ ਈਸਰ ਸਿੰਘ ਦੀ ਯਾਦ ਦੇ ਵਿੱਚ ਜਿਹੜਾ ਭਾਰੀ ਸਾਲਾਨਾ ਜੋੜ ਮੇਲਾ 14 ਹਾੜ 28 ਜੂਨ ਨੂੰ ਮਨਾਇਆ ਜਾ ਰਿਹਾ ਹੈ। ਔਰ ਅੱਜ 27 ਜੂਨ ਹੋ ਗਈ ਹੈ। ਬਿਲਕੁਲ ਰਾਤ ਦਾ ਦ੍ਰਿਸ਼ ਜਿਹੜਾ ਤੁਹਾਨੂੰ ਲਾਈਵ ਤਸਵੀਰਾਂ ਸਾਡੇ ਚੈਨਲ ਦੇ ਮਾਧਿਅਮ ਦਿਖਾਈਆਂ ਜਾ ਰਹੀਆਂ ਨੇ। ਲਗਭਗ ਰਾਤ ਦਾ ਜਿਹੜਾ 10 ਵਜੇ ਦਾ ਸਮਾਂ ਹੋ ਚੁੱਕਾ ਹੈ। ਤੋ ਸੰਗਤਾਂ ਹੁੰਮ ਹੁਮਾ ਕੇ ਇੱਥੇ ਪੁੱਜੀਆਂ ਹੋਈਆਂ ਨੇ ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਅਪੀਲ ਵੀ ਕਰਦੇ ਹਾਂ, ਕੱਲ 28 ਜੂਨ ਨੂੰ ਵੱਧ ਚੜ੍ਹ ਕੇ ਇਸ ਮੇਲੇ ਦੀਆਂ ਰੌਣਕਾਂ ਵਧਾਓ। ਇਹ ਵਾਲਾ ਜਿਹੜਾ ਮੇਲਾ ਹਰ ਸਾਲ ਬਹੁਤ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਜਿੱਥੇ ਵੀ ਚੱਲ ਕੇ, ਇੱਥੇ ਚੱਲ ਕੇ ਲਗਭਗ ਰਾਜਸਥਾਨ, ਹਿਮਾਚਲ, ਪੰਜਾਬ, ਹਰਿਆਣਾ, ਅਦਰ ਸਟੇਟਾਂ ਤੋਂ ਚੱਲ ਕੇ ਸੰਗਤਾਂ ਇੱਥੇ ਆਣ ਕੇ ਨਤਮਸਤਕ ਹੋ ਕੇ ਆਪਣਾ ਜੀਵਨ ਸਫਲ ਕਰਦੀਆਂ ਨੇ। ਔਰ ਅੱਜ ਅਸੀਂ ਇੱਥੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ। ਔਰ ਦੂਸਰੀ ਸਾਈਡ ਤੁਹਾਨੂੰ ਦਿਖਾਇਆ ਜਾਏਗਾ ਜਿੱਥੇ ਕਿ ਲਗਭਗ 100 ਸਾਲ ਪੁਰਾਣਾ ਜਿਹੜਾ ਕਿ ਇੱਥੇ ਪਿੱਪਲ ਔਰ ਇੱਕ ਜਿਹੜਾ ਪੁਰਾਣਾ ਖੂਹ, ਤੁਹਾਨੂੰ ਉਸ ਦਾ ਵੀ ਦ੍ਰਿਸ਼ ਦਿਖਾਇਆ ਜਾਏਗਾ। ਪੁਰਾਣੇ ਪੁਰਾਤਨ ਸਮੇਂ ਦੇ ਵਿੱਚ ਕਿਵੇਂ ਇੱਥੇ ਟਿੰਡਾਂ ਵਾਲੇ ਖੂਹ ਹੁੰਦੇ ਸੀਗੇ, ਜਿੱਥੇ ਕਿ ਬਲਦਾਂ ਨੂੰ ਅਗਲੇ ਬੰਨੇ ਲਾ ਕੇ ਕਿਵੇਂ ਸਾਡੇ ਉੱਥੇ ਬਜ਼ੁਰਗ ਮਾਵਾਂ, ਮਾਤਾਵਾਂ, ਭੈਣਾਂ ਜਿਹੜੇ ਪਾਣੀ ਭਰਦੇ ਰਹੀਆਂ ਔਰ ਖੇਤੀਬਾੜੀ ਹੁੰਦੀ ਰਹੀ ਹੈ। ਔਰ ਸੋ ਮੇਨ ਸਾਡਾ ਜਿਹੜਾ ਵੀਡੀਓ ਬਣਾਉਣ ਦਾ ਅੱਜ ਦਾ ਜਿਹੜਾ ਮਕਸਦ ਹੈ, ਅਸੀਂ ਅੱਜ ਜਿਹੜਾ ਸੰਤ ਈਸਰ ਸਿੰਘ ਜੀ ਦਾ ਜਿਹੜਾ ਦਰਬਾਰ ਜਿੱਥੇ ਬੈਠ ਕੇ ਉਹਨਾਂ ਨੇ ਭਗਤੀ ਕੀਤੀ, ਆਪਣਾ ਅੰਤਿਮ ਸਮਾਂ ਬਿਤਾਇਆ, ਇਹ ਧਰਤੀ ਪੂਜਣ ਯੋਗ, ਇਹ ਧਰਤੀ ਭਾਗਾਂ ਵਾਲੀ ਹੈ। ਤੇ ਸਾਥੀਓ, ਸਾਡੇ ਨਾਲ ਤੁਸੀਂ ਬਣੇ ਰਿਹਾ ਜੇ। ਹੁਣ ਸੇਵਾਦਾਰਾਂ ਦੇ ਨਾਲ ਅਸੀਂ ਕਰਾਂਗੇ ਗੱਲਬਾਤ ਕਿ ਕੱਲ ਜਿਹੜਾ 28 ਜੂਨ ਨੂੰ ਮੇਲਾ ਮਨਾਇਆ ਜਾ ਰਿਹਾ, ਕਿੱਥੋਂ ਤੱਕ ਚੱਲ ਕੇ ਇੱਥੇ ਸੰਗਤਾਂ ਆਉਂਦੀਆਂ ਨੇ ਔਰ ਇਸ ਮੇਲੇ ਦਾ ਕੀ ਮਹੱਤਵ ਹੈ। ਤੇ ਸਾਥੀਓ, ਤੁਸੀਂ ਸਾਡੇ ਨਾਲ ਬਣੇ ਰਿਹਾ ਜੇ। ਫਤਿਹ ਗਜਾਨੇ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਜਿਹੜਾ ਹਰ ਸਾਲ ਬਹੁਤ ਵੱਡਾ ਇੱਕ ਉਪਰਾਲਾ ਕੀਤਾ ਜਾਂਦਾ ਹੈ ਪਿੰਡ ਅੰਮ੍ਰਿਤਸਰ ਕਲਾਂ ਵੱਲੋਂ, ਹੋਰ ਵੀ ਜਿਹੜੇ ਇਲਾਕਾ ਨਿਵਾਸੀਆਂ ਵੱਲੋਂ, ਸੰਤ ਈਸਰ ਸਿੰਘ ਦੀ ਯਾਦ ਵਿੱਚ ਜਿਹੜਾ 14 ਹਾੜ 28 ਜੂਨ ਨੂੰ ਮੇਲਾ ਮਨਾਇਆ ਜਾਂਦਾ ਹੈ, ਇਸ ਬਾਰੇ ਥੋੜੀ ਜਿਹੀ ਵਿਸਤਾਰ ਬਾਰੇ ਜਾਣਕਾਰੀ ਦਿਓ।
ਸੰਤ ਈਸਰ ਸਿੰਘ ਜੀ ਜਿਹੜੇ ਕਿ ਕਰਨਾਲ ਰਹਿੰਦੇ ਹੁੰਦੇ ਸੀਗੇ, ਵੈਸੇ ਤੇ ਪਾਕਿਸਤਾਨ ਦੇ ਵਿੱਚ ਹਾਫਜ਼ਾਬਾਦ ਦਾ ਇਹਨਾਂ ਦਾ ਜਨਮ ਹੈ। ਕਰੀਬ 64 ਸਾਲ ਹੋ ਗਏ। ਤੇ ਇੱਥੇ ਆਉਣ ਦਾ ਉਹਨਾਂ ਦਾ ਮਕਸਦ ਇਹ ਹੁੰਦਾ ਸੀ ਵੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਕੋਈ ਪੁਰਾਣੀ ਜਦੋਂ ਮਤਲਬ ਡੈਥ ਹੋ ਜਾਂਦੀ ਸੀ ਉਹਨਾਂ ਦੀ, ਉਹਨਾਂ ਨੂੰ ਢੋਲਕੀ ਛੈਣੇ ਵਜਾ ਕੇ ਤੇ ਬੜੇ ਧੂਮ-ਧਾਮ ਨਾਲ ਮਤਲਬ ਉਹਨਾਂ ਨੂੰ ਲਿਜਾਇਆ ਜਾਂਦਾ ਸੀਗਾ। ਅਜੇ ਵੀ ਉਹੀ ਰੀਤ ਚੱਲ ਰਹੀ ਹੈ। ਤੇ ਜਦੋਂ ਇੱਥੇ ਸਾਡੇ ਪਿੰਡ ਦੇ ਇੱਕ ਸੂਬਾ ਖੁਸ਼ਹਾਲ ਸਿੰਘ ਸੀ ਤੇ ਉਹਨਾਂ ਦੇ ਪਰਿਵਾਰ ਇੱਥੇ ਰਹਿੰਦਾ ਹੈ। ਉਹ ਜਦੋਂ ਉਹਨਾਂ ਨੂੰ ਲੈ ਕੇ ਜਾ ਰਹੇ ਸੀ, ਉਦੋਂ ਮੜ੍ਹੀਆਂ ਨਹੀਂ ਸੀ ਹੁੰਦੀਆਂ, ਬੰਨ੍ਹ ਦੇ ਉੱਤੇ, ਨਾਲੀ ਦੇ ਬੰਨ੍ਹ ਦੇ ਉੱਤੇ ਸਸਕਾਰ ਕਰਦੇ ਹੁੰਦੇ ਸੀ। ਜਦੋਂ ਲੈ ਕੇ ਜਾ ਰਹੇ ਸੀ ਤੇ ਉੱਧਰੋਂ ਕੁਦਰਤੀ ਸੰਤ ਪਰਲੇ ਪਾਸਿਓਂ ਸੰਤ ਨਗਰ ਵੱਲੋਂ ਆ ਰਹੇ ਸੀ। ਉਹਨਾਂ ਨੇ ਜਦੋਂ ਵੇਖਿਆ ਨਾ ਵੀ ਉਹ ਢੋਲਕੀ ਛੈਣੇ ਨਾਲ ਵਜਾ ਕੇ ਬੜੀ ਧੂਮ-ਧਾਮ ਨਾਲ ਲੈ ਕੇ ਜਾ ਰਹੇ ਆ, ਤੇ ਸੰਤ ਆਖਣ ਲੱਗੇ, ਮੇਰਾ ਵੀ ਜੀਅ ਕਰਦਾ ਮੈਂ ਇੱਥੇ ਮਰਾਂ, ਜੇ ਤੁਸੀਂ ਮੈਨੂੰ ਇਸ ਤਰ੍ਹਾਂ ਢੋਲਕੀ ਛੈਣੇ ਵਜਾ ਕੇ ਲਿਜਾਓ।
ਤੇ ਉਹ ਹੱਸਣ ਲੱਗ ਪਏ, ਆਖਣ ਲੱਗੇ ਵੀ ਤੁਸੀਂ ਹੁਣੇ ਮਰੋ, ਹੁਣੇ ਹੀ ਅਸੀਂ ਤੁਹਾਨੂੰ ਇਸ ਤਰ੍ਹਾਂ ਲਿਜਾਂਦੇ ਹਾਂ। ਕਹਿੰਦੇ ਨਹੀਂ, ਮੈਂ ਹੁਣ ਨਹੀਂ ਮਰਨਾ, ਇੱਕ ਸਾਲ ਬਾਅਦ 14 ਹਾੜ ਵਾਲੇ ਦਿਨ ਇੱਥੇ ਆ ਕੇ ਤੁਹਾਡੇ ਮੇਰਾ ਜੀ ਕਰਦਾ ਹੀ ਮਰਾਂ, ਤੇ ਉਦੋਂ ਇਹ ਇਸ ਤਰ੍ਹਾਂ ਕਰਿਆ ਜੀ। ਆਂਹਦੇ ਠੀਕ ਹੈ। ਹੌਲੀ ਹੌਲੀ ਉਹ ਸਮਾਂ ਬੀਤਦਾ ਗਿਆ। ਜਦੋਂ 14 ਹਾੜ ਆਇਆ, ਸੰਤ ਆਏ ਇੱਥੇ, ਆ ਕੇ ਤੇ ਆਖਣ ਲੱਗੇ ਵੀ ਅੱਜ ਮੈਂ ਨਹੀਂ ਮਰਨਾ, ਅੱਜ ਮੇਰੀ ਭੈਣ ਮਰ ਗਈ ਹੈ ਉਹ ਮੇਰੀ ਥਾਂ ਤੇ, ਤੇ ਮੈਂ ਹੁਣ ਅਗਲੇ 14 ਹਾੜ ਨੂੰ ਮਰਨਾ ਹੈ।
ਤੇ ਕਿੰਨਾ ਸਮਾਂ ਗੁਜ਼ਾਰਿਆ ਜੀ ਉਹਨਾਂ ਨੇ ਇੱਥੇ ਅੰਮ੍ਰਿਤਸਰ ਕਲਾਂ ਦੇ ਵਿੱਚ?
ਇੱਥੇ ਸਮਾਂ ਬਹੁਤ ਕਾਫੀ ਜਿਹੜੇ ਨਾ ਇੱਥੇ ਸਿੱਖੀ ਸੇਵਕ ਉਹਨਾਂ ਦੇ ਸੀ, ਆਉਂਦੇ ਜਾਂਦੇ ਰਹਿੰਦੇ ਸੀ ਤੇ ਬਹਿੰਦੇ ਨਹੀਂ ਸੀ ਉਹ।
ਅੱਛਾ ਜੀ।
ਹਾਂ, ਇੱਥੇ ਆ ਗਏ, ਅਗਾਂਹ ਅਗਲੇ ਪਿੰਡ ਤੁਰ ਗਏ, ਉਸ ਤੋਂ ਅਗਲੇ ਪਿੰਡ ਤੁਰ ਗਏ, ਇਸ ਤਰ੍ਹਾਂ ਕਰਕੇ ਨਾ ਮਤਲਬ ਇੱਕ ਥਾਂ ਤੇ ਨਹੀਂ ਸੀ ਟਿਕਦੇ।
ਪਿਛੋਕੜ ਕਿਹੜਾ ਪਿੰਡ ਦਾ ਸੀ ਉਹਨਾਂ ਦਾ?
ਹਾਫਜ਼ਾਬਾਦ।
ਹਾਫਜ਼ਾਬਾਦ ਦਾ।
ਪਾਕਿਸਤਾਨ ਦੇ ਵਿੱਚ।
ਪਰਿਵਾਰ ਇਹਨਾਂ ਦਾ ਕੰਗਣਪੁਰ, ਭਰਾ ਇਹਨਾਂ ਦਾ ਕੰਗਣਪੁਰ ਰਹਿੰਦਾ।
ਅੱਛਾ ਜੀ।
ਵੈਸੇ ਪਹਿਲਾਂ ਕਰਨਾਲ ਹੁੰਦੇ, ਕਰਨਾਲ ਤੋਂ ਕੰਗਣਪੁਰ ਆ ਗਏ। ਆਪ ਜਿਹੜੇ ਸੰਤ ਸੀ ਨਾ, ਇਹ ਤਾਂ ਸਾਰੇ ਮਤਲਬ ਵੈਸੇ ਸੰਗਤਾਂ ਨੂੰ ਤਾਰਦੇ ਹੀ ਮਤਲਬ ਜਿਹੜੇ ਨਾ ਚਲੇ ਗਏ ਹੈ।
ਹੁਣ ਉਹਨਾਂ ਦਾ ਪਰਿਵਾਰ ਸ਼ਾਮਲ ਹੁੰਦਾ ਮੇਲੇ ਦੇ ਵਿੱਚ?
ਹਾਂਜੀ, ਆਉਂਦਾ ਹੈ।
ਆਪਣੀ ਡਿਪ ਦੂਜੇ
ਆਉਂਦੇ ਹੈ, ਉਹਨਾਂ ਦੇ ਗਾਂਹ ਪੋਤਰੇ ਵਗੈਰਾ ਗਾਂਹ ਹੈਗੇ ਆ, ਉਹ ਆਉਂਦੇ ਆ, ਉਹ ਆਪ ਵੀ ਉੱਥੇ ਕੰਗਣਪੁਰ ਮੇਲਾ ਕਰਦੇ ਆ। ਹਾਂਜੀ, ਪਰ ਉਹ ਜਦੋਂ ਇੱਥੇ ਆਏ ਨਾ, ਫਿਰ ਅਗਲੇ ਸਾਲ 2 ਸਾਲਾਂ ਬਾਅਦ ਇੱਥੇ ਆ ਕੇ ਤੇ ਇੱਕ ਚੱਠਿਆਂ ਦਾ ਪਰਿਵਾਰ ਇੱਥੇ, ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਆਖਣ ਲੱਗੇ ਵੀ ਮੈਂ ਅੱਜ ਮਰਨਾ ਹੈ ਤੇ ਤੁਸੀਂ ਰੋਜ਼ ਮੈਨੂੰ ਆਂਹਦੇ ਸੀ ਪ੍ਰਸ਼ਾਦਾ ਛਕਾਉਣਾ ਛਕਾਓ, ਜੋ ਛਕਾਉਣਾ ਛਕਾ ਲਓ, ਅੱਜ ਮੈਂ ਹੋਰ ਘੰਟੇ ਤਾਈਂ ਮਰ ਜਾਣਾ ਹੈ। ਚਲੋ, ਉਹ ਆਖਣ ਲੱਗੇ ਕਿੱਥੇ ਐਡਾ ਸੌਖਾ ਥੋੜ੍ਹੀ ਮਰਨਾ। ਤੇ ਉਹ ਆਪ ਸਾਰੇ ਕੰਮ ਵਿਹਾਰਾਂ 'ਚ ਚਲੇ ਗਏ, ਗੰਢੇ ਪੱਟਣ ਤੁਰ ਗਏ ਜਾਂ ਮਤਲਬ ਇਸ ਤਰ੍ਹਾਂ। ਤੇ ਬੀਬੀਆਂ ਜਿਹੜੀਆਂ ਉਹ ਗੁਰਦੁਆਰੇ ਨਿਤਨੇਮ ਤੁਰ ਗਈਆਂ। ਸੰਤ ਉਸ ਆਂਹਦੇ ਮੈਨੂੰ ਮੰਜੀ ਵਿਛਾ ਦਿਓ, ਮੰਜੀ ਵਿਛਾਤੀ, ਮੰਜੀ ਉੱਤੇ ਲੰਮੇ ਪੈ ਗਏ। ਬਾਅਦ 'ਚ ਥੋੜ੍ਹੇ ਚਿਰ ਬਾਅਦ ਉੱਠ ਕੇ ਪਿਸ਼ਾਬ ਕਰਨ ਗਏ ਹੈ। ਪਿਸ਼ਾਬ ਕਰਕੇ ਆ ਕੇ ਜਦੋਂ ਲੰਮੇ ਪਏ ਆ ਨਾ, ਪੈਂਦਿਆਂ ਸਾਰ ਬਸ ਉਹ ਉਸ ਵੇਲੇ ਫਿਰ ਉਹ ਘਰ ਇੱਕ ਬੀਬੀ ਸੀ, ਉਹਨੂੰ ਪਤਾ ਲੱਗਾ, ਉਹਨੇ ਵੇਖਿਆ ਤੇ ਉਹ ਸੰਤ ਚਲੇ ਗਏ ਸੀ, ਆਪਣਾ ਜਿਹੜਾ ਦੇਹ ਦੌਲਾ ਕਰ ਗਏ ਸੀ। ਤੇ ਉਹਨੇ ਫਿਰ ਭੱਜੀ ਫਟਾਫਟ, ਉਹਨੇ ਜਾ ਕੇ ਡਾਕਟਰ ਜੀ ਨੂੰ ਸੱਦਿਆ। ਡਾਕਟਰ ਜੈਮਲ ਸਿੰਘ ਜੀ ਹੁੰਦੇ ਸੀ ਇੱਥੇ, ਉਹਨਾਂ ਦੇ ਹੀ ਉਹ ਮਤਲਬ ਡਾਕਟਰ ਬਣਾਏ ਹੋਏ ਸੀ ਡਾਕਟਰ ਜੈਮਲ ਸਿੰਘ ਜੀ। ਉਹਨਾਂ ਨੂੰ ਲਿਆਂਦਾ, ਉਹ ਵੇਖ ਕੇ ਨਾਲੇ ਤਾਂ ਸਿਰ ਫੇਰਿਆ, ਨਾਲੇ ਅੱਖਾਂ 'ਚੋਂ ਹੰਝੂ ਲੈ ਆਏ, ਕਿਉਂਕਿ ਉਹਨਾਂ ਨਾਲ ਪ੍ਰੇਮ ਬੜਾ ਸੀ ਉਹਨਾਂ ਦਾ। ਹਾਂਜੀ, ਇਸ ਤਰ੍ਹਾਂ ਕਰਕੇ ਉਹ ਮਤਲਬ ਜਿਹੜਾ ਨਾ ਇੱਥੇ ਫਿਰ ਸੰਸਕਾਰ ਕਰਨ ਵਾਸਤੇ ਵੈਸੇ ਤਾਂ ਨਾਲੀ ਦੇ ਬੰਨ੍ਹ ਤੇ ਕਰਦੇ ਹੁੰਦੇ ਸੀਗੇ, ਪਰ ਜਦੋਂ ਉਹਨਾਂ ਦਾ ਸਾਰਾ ਨਾ ਰਿਸ਼ਤੇਦਾਰੀਆਂ ਤੇ ਹੋਰ ਕਈ ਇਸ ਤਰ੍ਹਾਂ ਸਿੱਖੀ ਸੇਵਕ ਕਾਫੀ ਸੀ, ਉਹ ਆਖਣ ਲੱਗੇ ਵੀ ਅਸੀਂ ਇੱਥੇ 5 ਮਰਲੇ ਥਾਂ ਦਿੰਦੇ ਆ ਇਸ ਜਗ੍ਹਾ ਤੇ।
ਇਸ ਜਗ੍ਹਾ ਤੇ? ਠੀਕ।
ਇੱਥੇ ਸੰਸਕਾਰ ਕਰੋ ਉਹਨਾਂ ਦਾ। ਉਹਨਾਂ ਨੇ ਫਿਰ 5 ਮਰਲੇ ਇੱਥੇ ਥਾਂ ਦਿੱਤਾ, ਇੱਥੇ ਉਹਨਾਂ ਨੂੰ ਸੰਸਕਾਰ ਕੀਤਾ। ਤੇ ਇੱਥੇ ਆਹ ਖੂਹ ਜਿਹੜਾ ਹੈ, ਇਹ ਖੂਹ ਸਾਂਝਾ ਖੂਹ ਸੀਗਾ।
ਵਗਦਾ ਹੁੰਦਾ ਸੀ।
ਇਸ ਤੋਂ ਪਹਿਲਾਂ ਦਾ ਖੂਹ ਹੈ?
ਹਾਂ, ਇਹ ਪਾਕਿਸਤਾਨ ਤੋਂ ਵੀ ਪਹਿਲਾਂ ਦਾ, ਪਾਕਿਸਤਾਨ ਬਣਨ ਤੋਂ ਵੀ ਪਹਿਲਾਂ ਦਾ, ਕਰੀਬ 150 ਸਾਲ ਦਾ ਸਹੀ ਹਿਸਾਬ ਲਾਉਂਦੇ ਆ, ਕਿਉਂਕਿ ਜਦੋਂ ਇਹਨੂੰ ਇੱਥੇ ਥੱਲੇ ਜਦੋਂ ਇਹਨੂੰ ਖੋਦਿਆ ਨਾ, ਥੱਲੇ ਲੱਕੜ ਦਾ ਚੱਕ ਆਇਆ ਹੈ।
150 ਸਾਲ ਦਾ ਪੁਰਾਣਾ।
ਲੱਕੜ ਦਾ ਚੱਕ ਪਾਉਣ ਦਾ ਮਤਲਬ ਇਹ ਉਦੋਂ ਦਾ ਸੀ ਜਦੋਂ ਅੱਜ ਤੋਂ 150-200 ਸਾਲ ਪਹਿਲਾਂ ਰਿਵਾਜ ਉਦੋਂ ਸੀ ਇਹ। ਹੁਣ ਤਾਂ ਜਿਹੜੇ ਸੀਮਿੰਟ ਤੇ ਸਾਰਾ ਕੁਝ ਚੱਲ ਗਿਆ, ਉਦੋਂ ਲੱਕੜ ਦਾ ਹੀ ਹੁੰਦਾ ਸੀ ਆ।
ਠੀਕ ਸੰਤ ਜੀ।
ਹਾਂਜੀ।
ਸੰਤ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਰੱਬੀ ਰੂਹ ਸੀ ਸੰਤ ਈਸਰ ਸਿੰਘ ਜੀ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹ ਕਹਿਣਾ ਚਾਹੁੰਦਾ ਵੀ ਨਗਰ ਦੇ ਸੰਤਾਂ ਦੀ ਬੜੀ ਕਿਰਪਾ ਸੀ।
ਤੇ ਹਰ ਸਾਲ ਮੇਲਾ ਮਨਾਉਂਦੇ ਪਿੰਡ ਦੇ ਸਹਿਯੋਗ ਨਾਲ, ਇਲਾਕੇ ਦੇ ਸਹਿਯੋਗ ਨਾਲ। 14 ਹਾੜ ਨੂੰ 28 ਜੂਨ ਨੂੰ ਮੇਲਾ ਹੁੰਦਾ ਹੈ। ਬਹੁਤ ਸੰਗਤ ਚੱਲ ਵੱਧ ਕੇ ਆਉਂਦੀ ਹੈ। ਇਸ ਰਾਤੀ ਵੇਖ ਹੀ ਲਿਆ, ਸਾਰੇ ਸੰਤਾਂ ਦੀ ਜਗ੍ਹਾ ਵੀ ਵੇਖ ਲਈ, ਖੂਹ ਵੀ ਵੇਖ ਲਿਆ। ਬਹੁਤ ਸੰਤਾਂ ਦਾ, ਇਸ ਲੋਕਾਂ ਦਾ ਸਹਿਯੋਗ ਹੈ। ਹਰ ਬੰਦਾ ਇੱਥੇ ਆਣ ਕੇ ਸੇਵਾ ਕਰਦਾ ਹੈ, ਖੁੱਲ੍ਹੀ ਸੇਵਾ ਹੈ, ਕੋਈ ਇੱਥੇ ਪਾਬੰਦੀ ਨਹੀਂ।
ਤੇ ਕੱਲ ਮੇਲਾ ਹੈ ਤੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਤੁਸੀਂ?
ਕੋਈ ਉਹਨਾਂ ਨੂੰ ਇਹੀ ਕਹਿੰਦੇ ਹਾਂ, ਸਾਧ ਸੰਗਤ ਆਵੇ, ਵੱਧ ਚੜ੍ਹ ਕੇ ਮੇਲਾ ਵੇਖੇ, ਸਹਿਯੋਗ ਦੇ ਪਿੰਡ ਅੰਮ੍ਰਿਤਸਰ ਕਲਾਂ ਦੇ ਵਿੱਚ ਤੇ ਮੇਲੇ ਦੀ ਰੌਣਕ ਵਧਾਏ। ਵੱਧ ਤੋਂ ਵੱਧ ਸੰਤ ਈਸਰ ਸਿੰਘ ਦਾ ਮੇਲਾ। ਆਹ ਲਓ ਜੀ ਪੰਜਾਬ।
ਠੀਕ ਹੈ, ਆਓ ਜੀ। ਹਾਂਜੀ ਭਾਈ, ਕੀ ਕਹਿਣਾ ਚਾਹੋਗੇ ਜੋ ਤੁਸੀਂ ਇਹ ਮੇਲਾ ਮਨਾ ਰਹੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੀ ਸਾਰੀ ਟੀਮ ਦਾ। ਅਸੀਂ ਸਾਧ ਸੰਗਤ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਸੰਗਤ ਆਵੇ, ਮੇਲਾ ਵੇਖੇ ਜੀ ਆ ਕੇ। ਹਰ ਚੀਜ਼ ਦਾ ਬਹੁਤ ਸੋਹਣਾ ਪ੍ਰਬੰਧ ਹੈ ਜੀ। ਲੰਗਰ ਪਾਣੀ ਦਾ, ਸ਼ਰਦਾਈ ਦਾ ਲੰਗਰ ਚੱਲਦਾ ਹੈ ਜੀ, ਠੰਡਿਆਂ ਦਾ ਲੰਗਰ ਚੱਲਦਾ ਹੈ ਜੀ, ਹੋਰ ਸਵੇਰੇ ਪੀਜ਼ਿਆਂ ਦਾ ਲੰਗਰ ਵੀ ਲੱਗ ਰਿਹਾ ਜੀ। ਬਸ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਵੇਰੇ ਤੜਕੇ ਆਓ, 4 ਵਜੇ ਆਸਾ ਦੀ ਵਾਰ ਲੱਗੇਗੀ ਜੀ। ਉਸ ਤੋਂ ਬਾਅਦ ਸਾਰਾ ਦਿਨ ਦੀਵਾਨ ਸੱਜਣਗੇ ਤੇ ਦੂਰੋਂ ਦੂਰੋਂ ਪੰਜਾਬ ਤੋਂ, ਬਹੁਤ ਦੂਰੋਂ ਦੂਰੋਂ ਕਮਿਸ਼ਨ ਜਥੇ ਆ ਰਹੇ ਨੇ। ਤੇ ਬਸ ਸੰਗਤ ਨੂੰ ਇਹੀ ਅਪੀਲ ਕਰਦੇ ਹਾਂ ਵੀ ਸਾਰੇ ਆਉਣ, ਸੰਗਤ ਰੂਪ ਚ ਮੇਲਾ ਵੇਖਣ ਔਰ ਇਸ ਮੇਲੇ ਦੀ ਸ਼ਾਨ ਵਧਾਉਣ ਔਰ ਸੰਤਾਂ ਦੀ ਕਿਰਪਾ ਲੈਣ।
ਕਿੱਥੋਂ ਕਿੱਥੋਂ ਚੱਲ ਕੇ ਸੰਗਤਾਂ ਆਉਂਦੀਆਂ ਜੀ ਮੇਲੇ ਤੇ?
ਸੰਗਤਾਂ ਵੀਰ ਜੀ ਬਹੁਤ ਦੂਰੋਂ ਆਉਂਦੀਆਂ, ਕੁਛ ਵੀਰ ਕਰਨਾਲ ਤੋਂ ਵੀ ਆਉਂਦੇ ਨੇ ਜੀ, ਕੁਛ ਚੰਡੀਗੜ੍ਹ ਤੋਂ ਨੇ, ਕੁਛ ਇਸ ਇਲਾਕੇ ਦੇ ਜਿੰਨੇ ਵੀ, ਕੁਛ ਇੱਦਾਂ ਦੇ ਬੰਦੇ ਵੀ NRI ਵੀਰ ਨੇ ਜੋ ਮੇਲੇ ਦੇ ਕਰੀਬ ਇੱਥੇ ਆਉਂਦੇ ਹੋਏ ਨੇ, ਉਹ ਆਏ ਹੋਏ ਨੇ, ਸੇਵਾ ਲੱਗੇ ਹੋਏ ਨੇ। ਤੇ ਹੋਰ ਵੀ MP ਤੋਂ ਵੀ ਆਉਂਦੇ ਨੇ, ਮਤਲਬ ਕਾਫੀ ਦੂਰ ਦੂਰ ਤੋਂ ਲੋਕ ਆਉਂਦੇ ਨੇ। ਮੰਨ ਕੇ ਚੱਲੋ ਜੀ ਤੁਸੀਂ 25 ਤੋਂ 30 ਦੇਗਾਂ ਦਾਲ ਦੀਆਂ ਲੱਗਦੀਆਂ, ਹਿਸਾਬ ਲਾ ਲਓ ਵੀ ਸੰਗਤ ਕਿੰਨੀ ਆਉਂਦੀ ਹੋਏਗੀ।
ਠੀਕ ਭਾਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਭਾਜੀ, ਕਹਿਣਾ ਚਾਹੋਗੇ?
ਇੱਥੇ ਸੰਤ ਈਸਰ ਸਿੰਘ ਦਾ ਮੇਲਾ ਬਹੁਤ ਵਧੀਆ ਲੱਗਦਾ ਜੀ ਤੇ ਦੂਰੋਂ ਦੂਰੋਂ ਸਾਧ ਸੰਗਤ ਆਉਂਦੀ ਏ, ਸੰਤਾਂ ਦੀਆਂ ਮੇਲਾ ਵੇਂਹਦੇ ਤੇ ਖੁਸ਼ੀਆਂ ਪ੍ਰਾਪਤ ਕਰਦੇ ਸੰਤਾਂ ਦੀਆਂ। ਤੇ ਇਹ ਮੇਲੇ ਤੇ ਅਸੀਂ ਇਹ ਕਹਿਣਾ ਚਾਹਾਂਗੇ, ਸੰਗਤ ਦੂਰੋਂ ਦੂਰੋਂ ਆਣ ਕੇ ਸੰਤਾਂ ਦਾ ਮੇਲਾ ਵੇਖੇ ਤੇ ਆਣ ਕੇ ਖੁਸ਼ੀਆਂ ਸੰਤਾਂ ਦੀਆਂ ਪ੍ਰਾਪਤ ਕਰੇ। ਗੁਰੂ ਦਾ ਲੰਗਰ ਬਹੁਤ ਵਧੀਆ ਅਟੁੱਟ ਵਰਤਦਾ ਜੀ। ਬਸ ਅਸੀਂ ਇਹੀ ਕਹਿਣਾ ਚਾਹਾਂਗੇ।
ਤੇ ਅਸੀਂ ਕਮੇਟੀ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਜੀ। ਜਿੰਨਾ ਸਾਨੂੰ ਉਮੀਦ ਹੁੰਦੀ ਹੈ ਵੀ ਹਾਂ ਵੀ ਇੰਨਾ ਕਰਨਗੇ, ਉਦੋਂ ਵੀ ਇਹ ਬਹੁਤ ਜ਼ਿਆਦਾ ਸਹਿਯੋਗ ਸਾਰੇ ਹੀ ਪਰਿਵਾਰ ਰਲ ਕੇ ਹਰ ਇੱਕ ਦੇ, ਹੈ ਨਾ, ਬਹੁਤ ਸੋਹਣਾ ਮੇਲਾ ਕਰਾਉਂਦੇ ਨੇ ਜੀ। ਤੇ ਅਸੀਂ ਵੀ ਜੋ ਵੀ ਸਾਨੂੰ ਸੇਵਾ ਲਾਉਣ, ਅਸੀਂ ਵੀ ਨਾਲ ਤਿਆਰ ਹਾਂ। ਪਰਿਵਾਰ ਹੈ, ਆਪਣੇ ਚਾਚੇ ਦਾ ਬੇਟਾ ਜਿਹੜਾ ਬੋਲਿਆ ਛੋਟਾ, ਤੇ ਅਸੀਂ ਵੀ ਜਿਵੇਂ ਵੀ ਸਾਡੀ ਕਮੇਟੀ ਸੇਵਾ ਕੋਈ ਲਾਵੇ, ਜਿਵੇਂ ਦੀ ਕੋਈ ਸੇਵਾ ਲਾਵੇ, ਅਸੀਂ ਸਾਰਾ ਪਰਿਵਾਰ ਨਾਲ ਆ ਕਮੇਟੀ ਦੇ। ਤਹਿ ਦਿਲੋਂ ਧੰਨਵਾਦ ਕਰਦੇ ਸਾਰੀ ਕਮੇਟੀ ਦਾ, ਤਹਿ ਦਿਲੋਂ ਜੀ। ਬਹੁਤ ਸੋਹਣਾ ਮੇਲਾ ਹੁੰਦਾ ਜੀ, ਬਹੁਤ ਵਧੀਆ, ਤੇ ਐਵੇਂ ਹੀ ਕਰਾਉਂਦੇ ਰਵਾਂਗੇ ਹਰ ਸਾਲ, ਜਿਵੇਂ ਸਾਡਾ ਸਾਥ ਦਿੰਦੇ ਰਹਿਣ, ਅਸੀਂ ਵੀ ਸਾਥ ਦਿੰਦੇ ਰਵਾਂਗੇ ਇਹਨਾਂ ਦਾ ਜੀ।
ਠੀਕ ਭਾਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰੇ।
ਇੱਥੇ ਦੂਰੋਂ ਦੂਰੋਂ ਲੋਕ ਆਉਂਦੇ ਨੇ, ਆਪਣੀ ਸੁੱਖਣਾ ਸੁੱਖਣ ਤੇ ਪੂਰੀ ਹੁੰਦੀ ਹੈ। ਮੇਲੇ ਤੋਂ ਪਹਿਲਾਂ ਅਖੰਡ ਪਾਠ ਧਰਾਉਂਦੇ ਨੇ, ਫਿਰ ਭੋਗ ਪਵਾਏ ਜਾਂਦੇ ਹਨ। ਬਹੁਤ ਹੀ ਵਧੀਆ ਇੱਥੇ ਮੇਲਾ, ਜਿਵੇਂ ਕਹਿੰਦੇ ਆ ਨਾ, ਉਦੋਂ ਵੀ ਵਧੀਆ ਕਰਾਉਂਦੇ ਆ ਮੇਲਾ ਤੇ ਗਾਂਹ ਵੀ ਉਦੋਂ ਵਧੀਆ ਕਰਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ, ਧੰਨਵਾਦ। ਬੇਟਾ ਜੀ, ਕੱਲ੍ਹ 28 ਜੂਨ ਨੂੰ ਜਿਹੜਾ ਹਰ ਸਾਲ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਪਿੰਡ ਅੰਮ੍ਰਿਤਸਰ ਕਲਾਂ, ਤੇ ਕੀ ਕਹਿਣਾ ਚਾਹੋਗੇ?
ਇਹ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੇ, ਜਿੰਨਾ ਅਸੀਂ ਸਾਨੂੰ ਲੱਗਦਾ ਉਸ ਤੋਂ ਵੱਧ ਹੀ ਹਰ ਵਾਰੀ ਕਰਦੇ ਨੇ ਤੇ ਹਰ ਸਾਲ ਹਰ ਸਾਲ ਵੱਧ ਤੋਂ ਵੱਧ ਹੀ ਕਰਦੇ ਨੇ।
ਸਾਥੀਓ, ਤੁਸੀਂ ਦੇਖਿਆ ਅਸੀਂ ਬਜ਼ੁਰਗਾਂ ਦੇ ਨਾਲ ਕੀਤੀ ਗੱਲਬਾਤ ਕਿ ਸਾਡਾ ਆਉਣ ਵਾਲਾ ਸਮਾਂ ਕਿਸ ਤਰੀਕੇ ਦੇ ਨਾਲ ਬਤੀਤ ਹੋਏਗਾ, ਸਾਨੂੰ ਆਉਣ ਵਾਲੇ ਕੱਲ੍ਹ ਦਾ ਕੋਈ ਪਤਾ ਨਹੀਂ ਹੈਗਾ। ਲੇਕਿਨ ਇੱਕ ਰੱਬੀ ਰੂਹ ਜੋ ਸੰਤ ਈਸਰ ਸਿੰਘ ਜੀ ਹੋਏ, ਜਿਨ੍ਹਾਂ ਨੇ ਆਪਣਾ ਆਉਣ ਵਾਲਾ ਕੱਲ੍ਹ ਪਹਿਲਾਂ ਦੱਸਿਆ ਕਿ ਅਸੀਂ ਕਿਸ ਸਮੇਂ ਨੂੰ, ਕਿਸ ਤਰੀਕ ਨੂੰ ਅਸੀਂ ਜਿਹੜਾ ਕਿ ਦੇਹ ਰੋਗ ਦੇ ਉੱਪਰ ਇਸ ਸੰਸਾਰ ਤੋਂ ਚਲੇ ਜਾਣਾ ਹੈ। ਔਰ ਇਹੋ ਜਿਹੇ ਜਿਹੜੇ ਰੱਬੀ ਰੂਹਾਂ ਸੰਸਾਰ ਦੇ ਵਿੱਚ ਕਦੇ ਕਦੇ ਪੈਦਾ ਹੁੰਦੀਆਂ ਨੇ, ਰੱਬੀ ਰੂਹਾਂ ਜਿਹੜੀਆਂ ਅਵਤਾਰ ਲੈਂਦੀਆਂ ਨੇ, ਕੁਝ ਪਿਛਲੇ ਕਰਮਾਂ ਦਾ ਜਿਹੜਾ ਤਪ ਹੁੰਦਾ ਹੈ, ਜੋ ਇਸ ਰੱਬੀ ਰੂਹਾਂ ਜਿਹੜੀਆਂ ਆਉਂਦੀਆਂ ਨੇ। ਤੇ ਸਾਥੀਓ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਅਪੀਲ ਕਰਦੇ ਹਾਂ, ਕੱਲ੍ਹ 14 ਹਾੜ 28 ਜੂਨ ਨੂੰ ਪਿੰਡ ਅੰਮ੍ਰਿਤਸਰ ਕਲਾਂ, ਜੋ ਕਿ ਸਰਸੇ ਜ਼ਿਲ੍ਹੇ ਦਾ ਪਿੰਡ ਹੈ, ਉਸ ਪਿੰਡ ਦੇ ਵਿੱਚ ਤੁਸੀਂ ਆਣ ਕੇ ਹੁੰਮ ਹੁਮਾ ਕੇ ਇਸ ਮੇਲੇ ਦੀ ਰੌਣਕ ਵਧਾਓ, ਆਪਣਾ ਜੀਵਨ ਸਫਲ ਕਰੋ। ਔਰ ਇੱਥੇ ਜਿੰਨੇ ਵੀ ਲੋਕ ਚੱਲ ਕੇ, ਸੰਗਤਾਂ ਚੱਲ ਕੇ ਆਉਂਦੀਆਂ, ਜਿਨ੍ਹਾਂ ਦੀਆਂ ਕਿ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ। ਤੇ ਸਾਥੀਓ, ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ।